ਇਹਨਾਂ ਦਾ ਕੰਮ ਕੀ ਹੈ ਤੇ ਕੰਮ ਕਰਦੇ ਕੀ ਨੇ? ਇੱਥੇ ਤੇ ਸਾਡੇ ਇਹੋ ਜਿਹੇ ਮੰਤਰੀ ਰਹੇ ਨੇ, ਜੰਗਲਾਤ ਮੰਤਰੀ, ਜਿਨ੍ਹਾਂ ਦਾ ਕੰਮ ਜੰਗਲ ਲਾਉਣਾ, ਪਰ ਉਹ ਬੂਟੇ ਕਟਾਉਣ ਦੇ ਹੀ ਪੈਸੇ ਲੈਂਦੇ ਰਹੇ, ਟਰੀ ਗਾਰਡ ਲਾਉਣ ਦੇ ਉਹਦੇ ਪੈਸੇ ਲੈਂਦੇ ਰਹੇ। ਕਿਸ ਤਰ੍ਹਾਂ ਗੋਲੀ ਚੱਲਦੀ ਏ, ਤੁਸੀਂ ਆਪਣੇ ਹੀ ਬੰਦਿਆਂ ਦੇ ਉੱਤੇ ਪਹਿਲੇ ਹੰਝੂ ਗੈਸ ਸੁੱਟ ਰਹੇ ਹੋ, ਫਿਰ ਉਹਨਾਂ ਨੂੰ ਇੱਕ ਪਾਸੇ ਤੇ ਤੁਸੀਂ ਉਹਨਾਂ ਨੂੰ ਸੱਦਾ ਦੇ ਰਹੇ ਹੋ, ਤੁਹਾਡੇ ਮੰਤਰੀ ਆ ਰਹੇ ਨੇ, ਚਾਰ ਮੀਟਿੰਗਾਂ ਹੁੰਦੀਆਂ, 8 ਫਰਵਰੀ, 12 ਫਰਵਰੀ, 15 ਫਰਵਰੀ, ਫਿਰ 18 ਫਰਵਰੀ ਨੂੰ। ਦੂਜੇ ਪਾਸੇ ਤੁਸੀਂ ਸੜਕਾਂ ਤੇ ਕਿੱਲ ਲਾਤੇ, ਸੀਮੈਂਟ ਦੀਆਂ ਦੀਵਾਰਾਂ ਬਣਾਤੀਆਂ, 7 ਲੇਅਰ ਸੁਰੱਖਿਆ ਖੜੀ ਕਰਤੀ ਉੱਥੇ। ਗੱਲ ਹੈ ਕਿ ਸਾਡਾ ਮੁਲਕ ਗਰੀਬ ਨਹੀਂ ਹੈ, ਇਹਨੂੰ ਗਰੀਬ ਕੀਤਾ ਗਿਆ। ਸੋਨੇ ਦੀ ਚਿੜੀ ਹੈ ਅੱਜ ਵੀ ਭਾਰਤ। ਈਸਟ ਇੰਡੀਆ ਕੰਪਨੀ ਨੇ ਉਹਨਾਂ ਨੇ ਲੁੱਟਿਆ। ਤੁਸੀਂ ਇਤਿਹਾਸ ਖੋਲ ਕੇ ਦੇਖ ਲਓ ਜਿਨ੍ਹਾਂ ਨੇ ਲੁੱਟਿਆ। ਕੋਈ ਦਫ਼ਤਰ ਨੂੰ ਹੱਥ ਲਾ ਲਓ, ਕਿਸੇ ਲੀਡਰ ਨੂੰ ਹੱਥ ਲਾ ਲਓ, ਤੁਸੀਂ ਦੇਖੋ ਇਹ ਫਿਰ ਤੁਸੀਂ ਦੇਖੋ ਵੀ ਇਨ ਲੀਡਰਾਂ ਦੇ ਉੱਤੇ ਤੇ ਵੱਡੇ ਅਫਸਰਾਂ ਤੇ ਕੋਈ ਕਾਨੂੰਨ ਲਾਗੂ ਨਹੀਂ ਜੀ ਹੁੰਦਾ।
ਸਤਿ ਸ੍ਰੀ ਅਕਾਲ, ਨਮਸਕਾਰ। ਸਾਡੇ ਸ਼ਾਮ ਦੇ ਸ਼ੋਅ ਵਿੱਚ ਤੁਹਾਡਾ ਸਵਾਗਤ ਹੈ ਅਤੇ ਅੱਜ ਸਾਡੇ ਨਾਲ ਮੌਜੂਦ ਹਨ Dee4uNews ਦੇ ਸੰਪਾਦਕ ਦੀਪਕ ਭੰਡਾਰੀ ਜੀ। ਭੰਡਾਰੀ ਜੀ, ਮੈਂ ਤੁਹਾਡਾ ਸਵਾਗਤ ਕਰਦੀ ਹਾਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ।
ਭੰਡਾਰੀ ਜੀ, ਪੰਜਾਬ ਦੇ ਚੀਫ ਟਾਊਨ ਪਲੈਨਰ ਨੂੰ ਪਹਿਲਾਂ ਸਸਪੈਂਡ ਕੀਤਾ ਗਿਆ ਸੀ ਤੇ ਹੁਣ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਦੇਖੋ ਕੋਲਿਨ, ਕਹਿੰਦੇ ਵੀ ਇਹ ਅਫਸਰਾਂ ਦਾ ਕੰਮ ਕੀ ਹੁੰਦਾ ਹੈ? ਸਵਾਲ ਤੇ ਸਭ ਤੋਂ ਵੱਡਾ ਇਹ ਖੜਾ ਹੁੰਦਾ ਹੈ ਵੀ ਇਹਨਾਂ ਨੂੰ ਜਿਹੜੀ ਹੈ ਤਨਖਾਹ ਮਿਲਦੀ ਹੈ ਕਿ ਤੁਸੀਂ ਗਲਤ ਕੰਮ ਨਹੀਂ ਹੋਣ ਦੇਣਾ, ਉਹਨੂੰ ਰੋਕਣਾ ਹੈ। ਪਰ ਦੁੱਖ ਨਾਲ ਕਹਿਣਾ ਪੈਂਦਾ ਵੀ ਕੁਝ ਭ੍ਰਸ਼ਟ ਅਫਸਰਾਂ ਨੇ ਬੇੜਾ ਗਰਕ ਕੀਤਾ ਹੋਇਆ ਹੈ। ਹੁਣ ਦੇਖੋ, ਚੀਫ ਟਾਊਨ ਪਲਾਨਰ ਹੋਏ ਚਾਹੇ ਕਾਰਪੋਰੇਸ਼ਨ ਦਾ ਐਮਟੀਪੀ ਡਿਪਾਰਟਮੈਂਟ ਹੋਏ, ਸਭ ਤੋਂ ਭ੍ਰਸ਼ਟ ਡਿਪਾਰਟਮੈਂਟ ਗਿਣੇ ਗਏ ਹੈ। ਵੀ ਕੋਈ ਸ਼ਹਿਰ ਦੀ ਇਹਨਾਂ ਨੇ ਟੋਪੋਗ੍ਰਾਫੀ ਬਣਾ ਕੇ ਜਿਹੜੀ ਨਾ ਵਿਗਾੜ ਕੇ ਰੱਖਤੀ। ਜਿਹੜਾ ਪੈਸਾ ਸਰਕਾਰ ਦੀ ਜੇਬ ਚ ਆਉਣਾ ਚਾਹੀਦਾ ਸੀ ਨਾ, ਉਹ ਇਹਨਾਂ ਭ੍ਰਸ਼ਟ ਅਫਸਰਾਂ ਦੀ ਜੇਬਾਂ ਜਾਣ ਲੱਗ ਗਿਆ। ਹੁਣ ਵਿਜੀਲੈਂਸ ਬਿਊਰੋ ਨੇ ਇਹ ਟਾਊਨ ਪਲਾਨਰ ਨੇ ਪੰਜਾਬ ਦੇ ਪੰਕਜ ਬਾਵਾ, ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਉੱਤੇ ਆਰੋਪ ਹੈ ਕਿ ਇਹਨਾਂ ਨੇ ਇੱਕ ਨਾਮੀ ਰੀਅਲ ਐਸਟੇਟ ਡਿਵੈਲਪਰ ਆ, ਉਹਦਾ ਪ੍ਰੋਜੈਕਟ ਗਲਤ ਢੰਗ ਦੇ ਨਾਲ ਪਾਸ ਕੀਤਾ, ਵੀ ਉਹ ਵੀ ਕੰਮ ਕਰਾਈ। ਜਿਵੇਂ ਅੰਮ੍ਰਿਤਸਰ ਵਾਲਡ ਸਿਟੀ ਦੇ ਅੰਦਰ ਹਾਈ ਕੋਰਟ ਦੇ ਆਦੇਸ਼ ਨੇ ਵੀ ਇੱਥੇ ਹੋਟਲ ਨਹੀਂ ਬਣ ਸਕਦਾ, ਪਰ ਇਹਨਾਂ ਨੇ ਪਹਿਲੇ ਪਹਿਲੇ ਟੀਮ ਆਂਦੀ ਹੈ, 125 ਹੋਟਲ ਹੁੰਦੇ ਨੇ, ਫੇਰ ਆਂਦੀ ਹੈ 250 ਹੋ ਜਾਂਦੇ ਨੇ, ਹੁਣ 600 ਹੋਟਲ ਬਣ ਗਿਆ ਤੇ ਹਰ ਜਿਹੜੀ ਹੈ ਇੱਕ ਫਲੋਰ ਦਾ 10-10 ਲੱਖ ਰੁਪਇਆ ਇਹਨਾਂ ਨੂੰ ਜਾਂਦਾ। ਇਹ ਓਪਨ ਸੀਕ੍ਰੇਟ ਹੋ ਗਿਆ ਹੁਣ ਕੋਲ। ਦੇਖੋ, ਸਭ ਤੋਂ ਜਿਹੜੀ ਕਹਿੰਦੇ ਵੀ ਹੈਰਾਨੀ ਵਾਲੀ ਗੱਲ ਇਹ ਹੈ, ਓਪਨ ਸੀਕ੍ਰੇਟ ਹੈ ਕਿ ਭ੍ਰਸ਼ਟਾਚਾਰ ਚੱਲ ਰਿਹਾ ਹੈ, ਪਰ ਇਹਨਾਂ ਚੋਰ ਅਫਸਰਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੂੰ ਲੱਗਦਾ ਵੀ ਇਹਨਾਂ ਨੇ ਜਿਵੇਂ ਕਹਿੰਦੇ ਨਾ ਵੀ ਕਹਾਵਤ ਹੁੰਦੀ ਸੀ ਵੀ ਕਿਸੇ ਨੂੰ ਵਰਦਾਨ ਮਿਲਿਆ, ਇਹਨਾਂ ਨੂੰ ਵੀ ਵਰਦਾਨ ਮਿਲਿਆ ਵੀ ਤੁਸੀਂ ਚੋਰੀ ਕਰਨੀ ਹੈ, ਤੁਹਾਨੂੰ ਵਰਦਾਨ ਹੈ ਤੇ ਜੋ ਮਰਜ਼ੀ ਕਰੋ, ਕੋਈ ਪੁੱਛਣ ਵਾਲਾ ਨਹੀਂ ਹੈ। ਹੁਣ ਵਿਜੀਲੈਂਸ ਵੱਲੋਂ ਉਹਨਾਂ ਨੂੰ, ਜਿਹੜੇ ਚੀਫ ਟਾਊਨ ਪਲਾਨਰ ਸਾਹਿਬ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਵੀ ਇਹਨਾਂ ਦਾ ਕੰਮ ਕੀ ਹੈ ਤੇ ਕੰਮ ਕਰਦੇ ਕੀ ਨੇ। ਇੱਥੇ ਤੇ ਸਾਡੇ ਇਹੋ ਜਿਹੇ ਮੰਤਰੀ ਰਹੇ ਨੇ, ਜੰਗਲਾਤ ਮੰਤਰੀ, ਜਿਨ੍ਹਾਂ ਦਾ ਕੰਮ ਜੰਗਲ ਲਾਉਣਾ, ਪਰ ਉਹ ਬੂਟੇ ਕਟਾਉਣ ਦੇ ਹੀ ਪੈਸੇ ਲੈਂਦੇ ਰਹੇ, ਟਰੀ ਗਾਰਡ ਲਾਉਣ ਦੇ ਉਹਦੇ ਪੈਸੇ ਲੈਂਦੇ ਰਹੇ। ਜਿਹੜਾ ਟਰੀ ਗਾਰਡ ਕਹਿੰਦੇ ਵੀ ਸਸਤਾ ਆ ਜਾਂਦਾ, ਉਹਦਾ ਵੀ 2800-2800 ਰੁਪਇਆ ਲਿਆ ਤੇ ਕਰੋੜਾਂ ਰੁਪਏ ਖਾ ਕੇ ਡਕਾਰ ਕੇ ਗਾਂਹ ਗਏ ਨੇ। ਹੁਣ ਤੁਸੀਂ ਦੇਖੋ, ਇੰਪਰੂਵਮੈਂਟ ਟਰਸਟ ਦੀ ਅਸੀਂ ਕਈ ਵਾਰੀ ਗੱਲ ਕੀਤੀ ਅੰਮ੍ਰਿਤਸਰ ਦੇ ਵੀ ਇਹ ਭ੍ਰਸ਼ਟਾਚਾਰ ਦਾ ਅੱਡਾ ਬਣ ਚੁੱਕਿਆ ਹੈ। ਸੜਕਾਂ ਹਰ ਸਾਲ ਗਲੀਆਂ, ਨਾਲੀਆਂ, ਸੜਕਾਂ ਡਿਵੈਲਪਮੈਂਟ ਦੇ ਪੈਸੇ ਖਰਚ ਹੁੰਦੇ ਕਰੋੜਾਂ ਰੁਪਏ, ਪਰ ਬਣਦਾ ਕੀ ਹੈ ਫਿਰ? ਸਾਨੂੰ ਉੱਥੋਂ ਨਹੀਂ
ਟੁੱਟੀਆਂ ਸੜਕਾਂ ਹੀ ਬਣਦੀਆਂ ਫਿਰ ਵੀ।
ਟੁੱਟੀਆਂ ਨੂੰ ਬਣਾਈ ਜਾਂਦੇ ਨੇ ਤੇ ਬਣੀਆਂ ਨੂੰ ਤੋੜ ਦਿੰਦੇ ਨੇ ਵੀ ਤਾਂ ਕਿ ਪੈਸੇ ਆਣ। ਹੁਣ ਇਹ ਮਾਮਲਾ ਜਿਹੜਾ ਜੇ ਇਹ ਖਰੜ ਦੇ ਨਾਲ ਜੁੜਿਆ ਜੇ। ਰੀਅਲ ਅਸਟੇਟ ਕਾਰੋਬਾਰੀ ਨੇ, ਉਹਨਾਂ ਦਾ ਪ੍ਰੋਜੈਕਟ ਆਂਦਾ ਹੈ, ਪਹਿਲੇ ਤੇ ਸਿਫਾਰਸ਼ ਸਫੂਰਸ਼ ਵੀ ਪਾਉਂਦੇ ਨੇ ਉਹ ਸਾਹਿਬ, ਗੱਲ ਬਣਦੀ ਨਹੀਂ। ਫਿਰ ਇਹ ਕਹਿੰਦੇ ਵੀ ਮੋਟਾ ਮਾਲ ਲਿਆ ਇਹਨਾਂ ਨੇ, ਬਾਵਾ ਸਾਹਿਬ ਨੇ, ਕਿਉਂਕਿ ਵਿਜੀਲੈਂਸ ਨੂੰ ਬਹੁਤ ਜਿਹੜੇ ਸਬੂਤ ਮਿਲੇ ਨੇ। ਵਿਜੀਲੈਂਸ ਦੇ ਜਿਹੜੇ ਚੀਫ ਨੇ ਨਾ ਇਸ ਵੇਲੇ, ਡਾਇਰੈਕਟਰ ਇਨ ਚੀਫ ਵਰਿੰਦਰ ਕੁਮਾਰ ਸ਼ਰਮਾ, ਮੇਰੇ ਚਲੋ ਵੱਡੇ ਭਾਈ ਨੇ, ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਉਹ ਹਰ ਜਦੋਂ ਵੀ ਕੋਈ ਕਿਸੇ ਨੂੰ ਹੱਥ ਪਾਉਂਦੇ ਨਾ ਵੀ ਬੜੀ ਉਹਨਾਂ ਦੀ ਟੀਮ ਪਾਉਂਦੀ, ਬੜੇ ਪੱਕੇ ਹੱਥੀਂ ਹੱਥ ਪਾਉਂਦੀ ਹੈ, ਭਾਵੇਂ ਸਾਬਕਾ ਡਿਪਟੀ ਸੀਐਮ ਨੂੰ ਪਾਇਆ ਹੋਵੇ ਜਾਂ ਕਿਸੇ ਹੋਰ ਮੰਤਰੀ ਨੂੰ ਪਾਇਆ ਹੋਵੇ, ਪਾਉਂਦੇ ਪੱਕੇ ਹੱਥੀਂ ਹੈ। ਤੇ ਹੁਣ ਟੀਮ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਬਾਵਾ ਜੀ ਦੇ ਮੋਹਾਲੀ ਜਿਹੜਾ ਘਰ ਆ, ਉੱਥੇ ਰੇਡ ਵੀ ਪਈ ਹੈ ਤੇ ਵਿਜੀਲੈਂਸ ਦੇ ਹੱਥ ਕਹਿੰਦੇ ਬਹੁਤ ਸਾਰੇ ਸਬੂਤ ਲੱਗੇ ਨੇ ਜਿਹੜੇ ਇਹਨਾਂ ਲਈ ਹੁਣ ਮੁਸ਼ਕਲਾਂ ਖੜੀਆਂ ਕਰ ਸਕਦੇ ਨੇ ਪੰਕਜ ਬਾਵਾ ਜੀ ਦੇ। ਅਸੀਂ ਤੇ ਫਿਰ ਉਹ ਕਹਿੰਦੇ ਆ ਕਿ ਮਾਨ ਸਾਹਿਬ ਦੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਨੂੰ ਇਹ ਲੋਕ ਢਾਹ ਲਾ ਰਹੇ ਨੇ। ਰੈਵਨਿਊ ਡਿਪਾਰਟਮੈਂਟ ਦੇ ਵਿੱਚ ਕੀ ਰਜਿਸਟਰੀਆਂ ਬਿਨਾਂ ਪੈਸੇ ਤੋਂ ਹੁੰਦੀਆਂ? ਬਿਲਕੁਲ ਨਹੀਂ ਹੁੰਦੀਆਂ। ਇੱਥੇ ਉਹ ਰਚਿਤਾ ਭੰਡਾਰੀ ਆਈਐਫਐਸ ਅਫਸਰ ਸੀਗੀ ਜਿਹੜੇ ਇੰਡੀਅਨ ਫੋਰਨ ਸਰਵਿਸਿਜ਼ ਦੇ, ਉਹਨਾਂ ਦੀ ਰਜਿਸਟਰੀ ਕੋਈ ਕਰਾ ਗਿਆ ਸੀ ਤੇ ਆਮ ਬੰਦੇ ਤੇ ਗੱਲ ਹੀ ਛੱਡ ਦਿਓ। ਹੁਣ ਚਲੋ ਦੇਖੋ, ਵਿਜੀਲੈਂਸ ਕੰਮ ਤਾਂ ਚੰਗਾ ਕਰ ਰਹੀ ਤੇ ਇੰਜ ਲੱਗਦਾ ਵੀ ਪੰਜਾਬ ਸਰਕਾਰ ਦੇ ਵਿੱਚ ਸਿਰਫ ਵਿਜੀਲੈਂਸ ਡਿਪਾਰਟਮੈਂਟ ਹੀ ਕੰਮ ਕਰ ਰਿਹਾ, ਬਾਕੀ ਤੇ ਰੱਬ ਹੀ ਰਾਖਾ ਹੈ।
ਰੱਬ ਹੀ ਰਾਖਾ ਹੈ, ਬਿਲਕੁਲ ਸਰ। ਸਰ, ਦਿੱਲੀ ਹਰਿਆਣਾ ਬਾਰਡਰ ਤੇ ਕਿਸਾਨ ਹਲੇ ਵੀ ਡਟੇ ਹੋਏ ਨੇ ਤੇ ਕਿਹਾ ਜਾ ਰਿਹਾ ਹੈ ਕਿ ਦਿੱਲੀ ਜਾਣ ਦਾ ਜੋ ਉਹਨਾਂ ਦਾ ਟਾਰਗੇਟ ਸੀਗਾ, ਫਿਲਹਾਲ ਉਹਨਾਂ ਨੇ 29 ਤਰੀਕ ਤੱਕ ਹਲੇ ਮੁਲਤਵੀ ਕਰਤਾ ਹੈ।
ਦੇਖੋ, ਤੁਹਾਨੂੰ ਯਾਦ ਹੀ ਹੈ ਕਿ 12 ਫਰਵਰੀ ਨੂੰ ਇਹ ਅੰਦੋਲਨ ਸ਼ੁਰੂ ਹੋਇਆ ਸੀ ਕਿਸਾਨ ਐਮਐਸਪੀ ਨੂੰ ਲੈ ਕੇ ਤੇ ਹੋਰ ਸਾਰੀਆਂ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ। ਇਹਨਾਂ ਦਾ ਕਹਿਣਾ ਕਿ ਐਮਐਸਪੀ ਦਿੱਤੀ ਜਾਏ, ਕਰਜ਼ ਮਾਫ ਕੀਤਾ ਜਾਏ ਤੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਡਟੇ ਨੇ। ਹੁਣ 28 ਤਰੀਕ ਨੂੰ ਇਹਨਾਂ ਨੇ ਫੈਸਲਾ ਲੈਣਾ ਕਿ 29 ਫਰਵਰੀ ਨੂੰ ਦਿੱਲੀ ਜਾਇਆ ਜਾਏਗਾ ਜਾਂ ਨਹੀਂ ਜਾਇਆ ਜਾਏਗਾ। ਸਰਵਨ ਸਿੰਘ ਪੰਧੇਰ ਨੇ, ਉਹਨਾਂ ਦਾ ਵੀ ਅੱਜ ਬਿਆਨ ਸਾਹਮਣੇ ਆਇਆ ਤੇ ਉਹਨਾਂ ਦਾ ਕਹਿਣਾ ਵੀ ਅੱਜ ਜਿਹੜਾ ਹੈ ਖਨੌਰੀ ਬਾਰਡਰ ਤੇ ਕੈਂਡਲ ਮਾਰਚ ਹੋਏਗਾ ਤੇ ਦੂਜੇ ਪਾਸੇ ਸੱਤਾਂ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਜਿਹੜਾ ਹੈ ਉਹ ਹੋਰ ਵਧਾ ਦਿੱਤਾ ਗਿਆ, ਬੰਦ ਕੀਤਾ ਹੋਇਆ, ਪਹਿਲੇ ਹੀ ਬੰਦ ਚੱਲ ਰਿਹਾ ਹੈ। ਤੇ ਅੰਬਾਲਾ, ਕੁਰੂਕਸ਼ੇਤਰ, ਕੈਥਲ, ਜੀਂਦ, ਹਿਸਾਰ, ਫਤਿਹਾਬਾਦ, ਸਿਰਸਾ, ਇਹ 24 ਫਰਵਰੀ ਦੀ ਰਾਤ ਤੱਕ ਜਿਹੜਾ ਹੈ ਇੰਟਰਨੈਟ ਬੰਦ ਰਹੂਗਾ। ਤੇ ਪੰਜਾਬ ਸਰਕਾਰ, ਦੂਜੇ ਪਾਸੇ ਦੇਖੋ ਨਾ, ਜਿਹੜਾ ਉਹ ਸ਼ੁਭਕਰਨ ਸਿੰਘ ਜਿਹਦੀ 22 ਸਾਲ ਦੇ ਨੌਜਵਾਨ ਦੀ ਮੌਤ ਹੋ ਜਾਂਦੀ ਗੋਲੀ ਵੱਜਣ ਦੇ ਨਾਲ, ਹਜੇ ਤੱਕ ਜੋ ਸਾਡੀ ਜਾਣਕਾਰੀ ਹੈ ਕਿ ਉਹਦਾ ਪੋਸਟਮਾਰਟਮ ਤਾਂ ਹੋ ਗਿਆ, ਪਰ ਉਹਦਾ ਦਾਹ ਸੰਸਕਾਰ ਨਹੀਂ ਕੀਤਾ ਜਾ ਸਕਿਆ, ਕਿਉਂ ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਸ ਪਰਿਵਾਰ ਨੂੰ 1 ਕਰੋੜ ਰੁਪਏ ਦੀ ਮਾਲੀ ਸਹਾਇਤਾ ਦੇਣ ਦੀ ਘੋਸ਼ਣਾ ਕੀਤੀ ਸੀ, ਨਾਲ ਦੀ ਨਾਲ ਘੋਸ਼ਣਾ ਉਹਨਾਂ ਨੇ ਕੀਤੀ ਸੀ ਕਿ ਇਹਦੀ ਭੈਣ ਨੂੰ ਨੌਕਰੀ ਵੀ ਦਿੱਤੀ ਜਾਏਗੀ। ਦੇਖੋ, 12ਵੀਂ ਜਮਾਤ ਪਾਸ ਕਰਕੇ ਤੇ ਉਹਨੂੰ ਦਰਜਾ 4 ਕਰਮਚਾਰੀ ਦੀ ਨੌਕਰੀ ਮਿਲਣੀ ਹੈ। ਫਿਰ ਇਹ ਵੀ ਕਿਹਾ ਸੀ ਜਦੋਂ ਇਹ ਪੜ੍ਹ ਜਾਂਦੀ ਹੈ, ਗ੍ਰੈਜੂਏਸ਼ਨ ਕਰ ਜਾਂਦੀ ਹੈ ਜਾਂ ਪੋਸਟ ਗ੍ਰੈਜੂਏਸ਼ਨ ਕਰ ਜਾਂਦੀ ਹੈ, ਫਿਰ ਇਹਨੂੰ ਉਸ ਹਿਸਾਬ ਨਾਲ ਦਰਜਾ 3 ਦੀ ਨੌਕਰੀ ਦਿੱਤੀ ਜਾ ਸਕਦੀ ਹੈ। ਹੁਣ ਕਿਸਾਨਾਂ ਨੇ ਇਹ ਜਿਹੜੀ ਹੈ ਉਹ ਇਸ ਪੇਸ਼ਕਸ਼ ਨੂੰ ਠੁਕਰਾ ਦਿੱਤਾ ਹੈ। ਤੇ ਅੱਜ ਕੱਲ੍ਹ ਸ਼ੁਭਕਰਨ ਦੀ ਮਾਂ ਵੀ ਸਾਹਮਣੇ ਆਈ ਸੀਗੀ। ਦੇਖੋ, ਉਹਨਾਂ ਨੇ ਕਿਹਾ ਸੀ ਮੇਰੇ ਪੁੱਤ ਨੂੰ ਰੋਲੋ ਨਾ। ਉਹਨਾਂ ਦਾ ਕਹਿਣਾ ਮੈਂ ਕਾਫੀ ਦੇਰ ਤੋਂ ਵੱਖ ਰਹਿ ਰਹੀ ਹਾਂ, ਪਰ ਇਹ ਪੁੱਤਰ ਮੈਨੂੰ ਮਿਲਦਾ ਸੀ। ਸਵਾਲ ਇਹ ਕਿ ਸ਼ੁਭਕਰਨ ਵਾਪਸ ਆਉਣਾ ਨਹੀਂ। ਅਸੀਂ ਤੇ ਪਹਿਲੇ ਵੀ ਕਿਹਾ ਵੀ ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ। ਕਿਸ ਤਰ੍ਹਾਂ ਗੋਲੀ ਚੱਲਦੀ ਏ, ਤੁਸੀਂ ਆਪਣੇ ਹੀ ਬੰਦਿਆਂ ਦੇ ਉੱਤੇ ਪਹਿਲੇ ਹੰਝੂ ਗੈਸ ਸੁੱਟ ਰਹੇ ਹੋ, ਫਿਰ ਉਹਨਾਂ ਨੂੰ ਇੱਕ ਪਾਸੇ ਤੇ ਤੁਸੀਂ ਉਹਨਾਂ ਨੂੰ ਸੱਦਾ ਦੇ ਰਹੇ ਹੋ, ਤੁਹਾਡੇ ਮੰਤਰੀ ਆ ਰਹੇ ਨੇ, ਚਾਰ ਮੀਟਿੰਗਾਂ ਹੁੰਦੀਆਂ, 8 ਫਰਵਰੀ, 12 ਫਰਵਰੀ, 15 ਫਰਵਰੀ, ਫਿਰ 18 ਫਰਵਰੀ ਨੂੰ। ਦੂਜੇ ਪਾਸੇ ਤੁਸੀਂ ਸੜਕਾਂ ਤੇ ਕਿੱਲ ਲਾਤੇ, ਸੀਮਿੰਟ ਦੀਆਂ ਦੀਵਾਰਾਂ ਬਣਾਤੀਆਂ, ਸੈਵਨ ਲੇਅਰ ਸੁਰੱਖਿਆ ਖੜ੍ਹੀ ਕਰਤੀ ਉੱਥੇ, ਆਪਣੇ ਹੀ ਮਤਲਬ ਕਿਸਾਨਾਂ ਦੇ ਸਾਹਮਣੇ ਜਵਾਨ ਕਰਤੇ ਤੁਸੀਂ, ਫਿਰ ਕਹਿੰਦੇ ਉਹਨਾਂ ਨੂੰ ਚਲਾਓ ਗੋਲੀਆਂ। ਹੁਣ ਇਹ ਇਹਨਾਂ ਦਾ ਕਿਸਾਨਾਂ ਦਾ ਕਹਿਣਾ ਵੀ ਜਿੰਨਾ ਚਿਰ ਉਹ ਸ਼ੁਭਕਰਨ ਤੇ ਜਿਨ੍ਹਾਂ ਗੋਲੀਆਂ ਚਲਾਈਆਂ, ਉਹਦੇ ਉੱਤੇ ਕੋਈ FIR ਦਰਜ ਨਹੀਂ ਹੁੰਦੀ, ਓਨਾ ਚਿਰ ਕਹਿੰਦੇ ਵੀ ਅਸੀਂ ਜਿਹੜਾ ਉਹਦਾ ਸੰਸਕਾਰ ਨਹੀਂ ਕਰਨਾ। ਤੇ ਹੁਣ ਇਹ ਵੀ ਜਿਹੜੀ ਹੈ ਚਰਚਾ ਵੀ ਹੁਣ ਚੱਲ ਰਹੀ ਹੈ ਵੀ ਸ਼ੁਭਕਰਨ ਨੂੰ ਗੋਲੀ ਜਦੋਂ ਵੱਜੀ, ਉਹ ਪੰਜਾਬ ਦੀ ਸਰਹੱਦ ਵਿੱਚ ਵੱਜੀ ਕਿ ਹਰਿਆਣੇ ਦੀ ਵੱਜੀ, ਉਸ ਨੂੰ ਲੈ ਕੇ ਪੇਚ ਫਸਿਆ ਹੋਇਆ ਹੈ। ਹੁਣ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਮਾਮਲੇ ਨੂੰ ਛੇਤੀ ਸੁਲਝਾਇਆ ਜਾਵੇ, ਕਿਉਂਕਿ ਮੁੱਖ ਮੰਤਰੀ ਭਗਵੰਤ ਸਾਹਿਬ ਨੇ ਵੀ ਜਦੋਂ ਸ਼ੁਭਕਰਨ ਦੀ ਮੌਤ ਦੀ ਸੂਚਨਾ ਆਈ ਸੀ ਵੀ ਕਿਸ ਤਰ੍ਹਾਂ ਉਹਦੇ ਸਿਰ 'ਚ ਗੋਲੀ ਵੱਜਦੀ ਹੈ, ਸਭ ਨੂੰ ਪਤਾ ਹੈ, ਦੋ ਭੈਣਾਂ ਦਾ ਇਕੱਲਾ ਭਰਾ ਹੈ, ਤੇ ਉਹਨਾਂ ਦਾ ਕਹਿਣਾ ਸੀ ਪੰਜਾਬ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਲੋਕਾਂ ਤੇ ਸਖਤ ਕਾਰਵਾਈ ਦੇਗੀ ਤੇ ਇਹਨਾਂ ਨੂੰ ਸਖਤ ਸਜ਼ਾਵਾਂ ਵੀ ਦੇਗੀ। ਪਰ ਉਹ ਕਿਸਾਨ ਆਗੂ ਕਹਿੰਦੇ ਨੇ ਵੀ ਪੰਜਾਬ ਸਰਕਾਰ ਨੇ ਕੇਸ ਦਰਜ ਨਹੀਂ ਕੀਤਾ, ਜਦੋਂ ਤੱਕ ਦਰਜ ਨਹੀਂ ਕਰਦਾ, ਕਹਿੰਦੇ ਓਨਾ ਚਿਰ ਅਸੀਂ ਉਹਦਾ ਜਿਹੜਾ ਹੈ ਦਾਹ ਸੰਸਕਾਰ ਨਹੀਂ ਕਰਾਂਗੇ। ਕਹਿੰਦੇ ਵੀ ਜੇਕਰ ਗੋਲੀ ਜਿਹੜੀ ਹੈ ਉਹ ਪੰਜਾਬ ਅਧਿਕਾਰ ਖੇਤਰ 'ਚ ਵੱਜੀ ਹੈ ਤੇ ਪੰਜਾਬ ਪੁਲਿਸ FIR ਦਰਜ ਕਰ ਸਕਦੀ ਹੈ, ਤੇ ਜੇਕਰ ਉਸ ਨੌਜਵਾਨ ਨੂੰ ਗੋਲੀ ਵੱਜੀ, ਉਹ ਹਰਿਆਣਾ ਦੇ ਅਧਿਕਾਰ ਖੇਤਰ 'ਚ ਆਉਂਦਾ, ਤੇ ਪੰਜਾਬ ਪੁਲਿਸ ਬਹੁਤ ਜ਼ਿਆਦਾ ਕੁਝ ਨਹੀਂ ਕਰ ਸਕੇਗੀ। ਪੰਜਾਬ ਪੁਲਿਸ ਫਿਰ ਜ਼ੀਰੋ FIR ਕਹਿੰਦੇ ਦਰਜ ਕਰ ਸਕੇਗੀ, ਜਿਹੜੀ ਕਿ ਜਾਂਚ ਜਿਹੜੀ ਹੈ ਉਹ ਫਿਰ ਹਰਿਆਣਾ ਪੁਲਿਸ ਕੋਲ ਹੋਏਗੀ ਤੇ ਉਹ ਫਿਰ ਆਪਣੇ ਹਿਸਾਬ ਨਾਲ ਜਾਂਚ ਕਰਨਗੇ। ਹੁਣ ਇੱਕ ਹੋਰ ਵਕੀਲ ਸਾਹਿਬ ਨਾਲ ਸਾਡੀ ਗੱਲ ਹੋਈ ਹੈ, ਉਹਨਾਂ ਦਾ ਕਹਿਣਾ ਵੀ ਹਰਿਆਣਾ ਪੁਲਿਸ ਨੇ ਜਿਸ ਥਾਂ ਤੇ ਗੋਲੀ ਚਲਾਈ ਹੈ, ਉਹ ਜ਼ਿਆਦਾ ਮਾਇਨੇ ਨਹੀਂ ਰੱਖਦੀ। ਵੇਖਣ ਵਾਲੀ ਗੱਲ ਹੈ ਕਿ ਜਿਹੜੇ ਬੰਦੇ ਨੂੰ ਗੋਲੀ ਵੱਜੀ ਹੈ, ਉਹ ਕਿੱਥੇ ਵੱਜੀ ਹੈ। ਪੰਜਾਬ ਦੀ ਸਰਹੱਦ 'ਚ ਗੋਲੀ ਵੱਜੀ ਹੈ ਤੇ ਪੰਜਾਬ ਦੀ ਸਰਹੱਦ ਦੇ ਵਿੱਚ ਵੱਜਦੀ ਹੈ ਤੇ ਫਿਰ ਪੰਜਾਬ ਨੂੰ ਹਰਿਆਣਾ ਪੁਲਿਸ ਦੇ ਖਿਲਾਫ ਮਾਮਲਾ ਦਰਜ ਕਰਨ ਦਾ ਪੂਰਾ ਹੱਕ ਹੈ। ਹੁਣ ਕਿਉਂਕਿ ਇਹ ਗੰਭੀਰ ਮਸਲਾ ਹੈ, ਪੰਜਾਬ ਪੁਲਿਸ ਨੂੰ ਛੇਤੀ ਤੋਂ ਛੇਤੀ FIR ਦਰਜ ਕਰਕੇ ਜਾਂਚ ਸ਼ੁਰੂ ਕਰਨੀ ਚਾਹੀਦੀ ਹੈ। ਤੁਸੀਂ ਦੇਖੋ ਨਾ ਕਿਸ ਤਰ੍ਹਾਂ ਡਰੋਨ ਰਾਹੀਂ ਹੰਝੂ ਗੈਸ ਦੇ ਗੋਲੇ ਸੁੱਟੇ ਜਾਂਦੇ ਉਹਨਾਂ ਤੇ, ਤੇ ਕਿਸਾਨ ਤੁਹਾਡੇ ਇੱਕ ਪਾਸੇ ਤੁਸੀਂ ਕਹਿੰਦੇ ਵੀ ਸਾਡੇ ਨਾਲ ਗੱਲ ਕਰੋ, ਦੂਜੇ ਪਾਸੇ ਤੁਸੀਂ ਉਹਨਾਂ ਤੇ ਗੋਲੀਆਂ ਬਰਸਾਉਂਦੇ। ਸਮਝ ਨਹੀਂ ਲੱਗਿਆ ਵੀ ਸਰਕਾਰ ਦਾ ਜਿਹੜਾ ਦੋਹਰਾ ਜਿਹੜਾ ਚਿਹਰਾ ਨਾ ਮਾਪਦੰਡ ਸਾਹਮਣੇ ਆਇਆ। ਹੁਣ ਉਹ ਮੰਗ ਕੀ ਰਹੇ ਨੇ ਵੀ ਜੇ ਇੱਕ ਵਪਾਰੀ ਆਪਣੀ ਜਿੰਸ ਦਾ ਰੇਟ ਤੈਅ ਕਰ ਸਕਦਾ ਹੈ, ਤੁਸੀਂ ਦੇਖੋ ਨਾ, ਜਦੋਂ ਟਮਾਟਰ ਕਈ ਵਾਰੀ ਤਾਂ 10 ਰੁਪਏ ਕਿਲੋ ਵਿਕਦਾ ਤੇ ਕਈ ਵਾਰੀ 200 ਰੁਪਏ ਕਿਲੋ ਵਿਕਦਾ। ਕਿਸਾਨ ਆਪਣਾ ਕਿੰਨੂ ਜਿਹੜਾ ਉਹ ਕਈ ਵਾਰੀ ਸੜਕਾਂ ਤੇ ਸੁੱਟਦਾ, ਕਈ ਵਾਰੀ ਆਲੂ ਸੁੱਟ ਦਿੰਦਾ। ਕਿਹਦਾ ਜੀ ਕਰਦਾ ਹੈ? ਪਹਿਲੇ ਤੇ ਦੇਖੋ ਨਾ, ਉਹ ਪੂਰੇ ਕਿੰਨੇ ਸਾਲ ਲੱਗਦੇ ਉਹ ਬੂਟਾ ਬਣਾਉਣ ਨੂੰ, ਫਿਰ ਉਹਨੂੰ ਬੂਟੇ ਨੂੰ ਪਾਲਣ ਨੂੰ। ਹੁਣ ਦੇਖੋ, ਇਸ ਮਾਮਲਾ ਜਿਹੜਾ ਹੈ ਜਲਦੀ ਇਹਦਾ ਹੱਲ ਹੋਣਾ ਚਾਹੀਦਾ ਹੈ ਤੇ ਬਾਕੀ ਜਿਹੜੀ ਮੰਦਭਾਗੀ ਘਟਨਾ ਹੋਈ ਹੈ ਉਹਦੀ ਜਿੰਨੀ ਨਿੰਦਾ ਕੀਤੀ ਜਾਵੇ ਥੋੜ੍ਹੀ ਹੈ।
ਹੁਣ ਸਰਵਨ ਸਿੰਘ ਪੰਧੇਰ ਜਿਹੜੇ ਨੇ, ਉਹਨਾਂ ਦਾ ਕਹਿਣਾ ਕਿ ਹਰਿਆਣਾ ਦੀ ਸੀਆਈਡੀ ਦੇ 200 ਤੋਂ ਵੱਧ ਬੰਦੇ ਜਿਹੜੇ ਸਾਡੇ ਅੰਦੋਲਨ 'ਚ ਘੁਸ ਆਏ ਨੇ ਸ਼ੰਭੂ ਤੇ ਖਨੌਰੀ। ਵੇਖੋ, ਬੜਾ ਵੱਡਾ ਦੋਸ਼ ਲਾਇਆ ਉਹਨਾਂ ਨੇ। ਕਹਿੰਦੇ ਵੀ ਕਿਸਾਨ ਨੇਤਾਵਾਂ ਨੂੰ ਇਹ ਟਾਰਗੇਟ ਕਰ ਸਕਦੇ ਨੇ ਤੇ ਸਾਡਾ ਐਕਸੀਡੈਂਟ ਵੀ ਕਰਾ ਸਕਦੇ ਨੇ ਜਾਂ ਫਿਰ ਕਹਿੰਦੇ ਸਾਡੇ ਨਾਲ ਲੜ ਝਗੜ ਵੀ ਸਕਦੇ ਨੇ। ਹੁਣ ਕਿਸਾਨਾਂ ਨੇ ਦੇਖੋ ਪਲਾਨਿੰਗ ਵੀ ਕੀਤੀ ਹੈ ਵੀ 26 ਫਰਵਰੀ ਨੂੰ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਤੇ ਕਾਰਪੋਰੇਟ ਘਰਾਣਿਆਂ ਦੇ ਪੁਤਲੇ ਸਾੜੇ ਜਾਣਗੇ, ਨਾਲ ਸਰਕਾਰਾਂ ਦੇ ਵੀ। ਫਿਰ ਕਹਿੰਦੇ ਵੀ ਜਿਹੜਾ 25 ਫਰਵਰੀ ਨੂੰ, ਜਿਵੇਂ ਕੱਲ੍ਹ ਆ, ਇਹ ਸੰਮੇਲਨ ਵੀ ਕਰਨਗੇ ਕਹਿੰਦੇ ਸੀ ਸੀਮਾਵਾਂ ਤੇ। ਤੇ ਅੱਜ ਤੁਹਾਨੂੰ ਦੱਸਿਆ ਹੀ ਵੀ ਅੱਜ ਇਹਨਾਂ ਨੇ ਕੈਂਡਲ ਮਾਰਚ ਕੱਢਣਾ ਹੈ। ਤੇ 27 ਫਰਵਰੀ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਸੰਯੁਕਤ ਜਿਹੜੀ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ, ਇਹ ਸਾਰੇ ਜਿਹੜੇ ਲੀਡਰ ਨੇ ਕਿਸਾਨ ਜਥੇਬੰਦੀਆਂ ਦੇ, ਉਹਨਾਂ ਨਾਲ ਗੱਲਬਾਤ ਕਰਨਗੇ ਤੇ 28 ਫਰਵਰੀ ਨੂੰ ਇਹ ਫੈਸਲਾ ਲੈਣਗੇ ਵੀ ਕੀ 29 ਨੂੰ ਅਸੀਂ ਉੱਧਰ ਦਿੱਲੀ ਵੱਲ ਕੂਚ ਕਰਨਾ ਹੈ ਕਿ ਨਹੀਂ। ਇਹ ਬਟ ਸਾਡੀ ਫਿਰ ਉਹੀ ਡਿਮਾਂਡ ਹੈ ਵੀ ਦੋਨਾਂ ਧਿਰਾਂ ਨੂੰ, ਸਾਡੀ ਬੇਨਤੀ ਹੈ ਦੋਨਾਂ ਧਿਰਾਂ ਨੂੰ ਵੀ ਨਿੱਠ ਕੇ ਬਹਿ ਕੇ ਕਿਸੇ ਵੀ ਜਿਹੜੀ ਚੀਜ਼ ਦਾ ਹੱਲ ਹੈ ਨਾ, ਉਹ ਸੰਵਾਦ ਦੇ ਨਾਲ, ਡਾਇਲੌਗ ਦੇ ਨਾਲ, ਆਪਸ 'ਚ ਗੱਲਬਾਤ ਦੇ ਨਾਲ ਟੇਬਲ ਤੇ ਮੁੱਕਣਾ ਹੈ। ਤੇ ਇਸ ਕਰਕੇ ਇਹਨੂੰ ਛੇਤੀ ਤੋਂ ਛੇਤੀ ਖਤਮ ਕਰਨਾ ਚਾਹੀਦਾ। ਪੰਜਾਬ ਤੇ ਪਹਿਲੇ ਹੀ ਦੇਖੋ ਡਿਸਟਰਬਡ ਏਰੀਆ ਹੈ। ਪਾਕਿਸਤਾਨ ਡਰੋਨ ਰਾਹੀਂ ਨਸ਼ਾ, ਹਥਿਆਰ ਇੱਥੇ ਭੇਜਦਾ। ਅਸੀਂ ਇਹ ਆਪ ਕਹਿ ਚੁੱਕੇ ਹਾਂ, ਮਾਈਨਿੰਗ ਮਾਫੀਆ ਇੱਥੇ ਹੈ, ਨਸ਼ਾ ਮਾਫੀਆ ਇੱਥੇ ਹੈ। ਮਾਫੀਆ ਨੇ ਤੇ ਪਹਿਲੇ ਹੀ ਪੰਜਾਬ ਦਾ ਬੇੜਾ ਗਰਕ ਕੀਤਾ ਹੈ। ਪੰਜਾਬ ਦਾ ਨੌਜਵਾਨ ਇੱਥੇ ਰਹਿਣਾ ਨਹੀਂ ਚਾਹੁੰਦਾ। ਸਾਡਾ ਕੰਟਰੋਲ ਤੁਸੀਂ ਦੇਖੋ ਆਪਣੇ ਟਰੈਵਲ ਏਜੰਟਾਂ ਤੇ ਨਹੀਂ ਹੈਗਾ। ਦੇਖੋ ਕਿਸ ਤਰ੍ਹਾਂ ਬੰਦਿਆਂ ਨੂੰ ਬਾਹਰ, ਮੈਂ ਕੱਲ੍ਹ ਪਰਸੋਂ ਇੱਕ ਖਬਰ ਪੜ੍ਹ ਰਿਹਾ ਸੀਗਾ ਵੀ ਉਹਨਾਂ ਨੇ ਨਾ ਮੈਡੀਕਲ ਸੇਵਾਵਾਂ ਵਾਸਤੇ ਬ੍ਰਿਟੇਨ ਨੇ ਕੁਝ ਬੰਦੇ ਮੰਗੇ ਸੀ ਤੇ ਇਹਨਾਂ ਨੇ ਹਜ਼ਾਰ ਲੱਖਾਂ ਵੀਜ਼ੇ ਲਵਾਤੇ, ਉਹਨਾਂ ਨੇ ਕੁਝ ਹਜ਼ਾਰ ਬੰਦੇ ਮੰਗੇ ਸੀ। ਇਸ ਕਰਕੇ ਇਹ ਕਿਸਾਨਾਂ ਦੀ ਜਿਹੜੀ ਜਾਇਜ਼ ਮੰਗ ਹੈ, ਜਿਹੜੀਆਂ ਵੀ ਜਾਇਜ਼ ਮੰਗਾਂ, ਉਹਨਾਂ ਨੂੰ ਮੰਨਣਾ ਚਾਹੀਦਾ ਹੈ ਤੇ ਇਹ ਕਿਉਂਕਿ ਸੁਖਾਵਾਂ ਮਾਹੌਲ ਹੋਣਾ ਚਾਹੀਦਾ ਹੈ।
ਬਿਲਕੁਲ, ਕਿਉਂਕਿ ਜਿਸ ਤਰ੍ਹਾਂ ਉਹਨਾਂ ਨਾਲ ਇਦਾਂ ਬਿਹੇਵ ਕੀਤਾ ਰਿਹਾ ਜਿਵੇਂ ਉਹ ਟੈਰਰਿਸਟ ਹੀ ਹੁੰਦੇ ਨੇ।
ਹਾਂ ਬਿਲਕੁਲ ਜੀ, ਉਹਨਾਂ ਦਾ ਕਹਿਣਾ ਵੀ ਅੱਤਵਾਦੀਆਂ ਵਰਗਾ ਬਿਹੇਵ ਕੀਤਾ, ਅਸੀਂ ਜਿਵੇਂ ਪਾਕਿਸਤਾਨ ਦੇ ਨਾਗਰਿਕ ਹੁੰਦੇ ਹਾਂ, ਵੀ ਜੰਗ ਤੁਸੀਂ ਐਵੇਂ ਛੇੜਤੀ ਸਾਡੇ ਨਾਲ।
ਹਾਂਜੀ। ਜੀ। ਤੇ ਸਰ, ਜਿੱਦਾਂ ਕਿ ਹੁਣੇ ਅਸੀਂ ਗੱਲ ਕਰ ਰਹੇ ਸੀਗੇ ਕਿ ਸਾਡੇ ਜਿਵੇਂ ਕਿਸਾਨ ਪੰਜਾਬ ਔਰ ਹਰਿਆਣਾ ਦੇ ਵਿੱਚ ਇਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਸੋ ਉਸ ਨੂੰ ਲੈ ਕੇ ਪੰਜਾਬ ਦੇ ਚੀਫ ਸੈਕਟਰੀ ਨੇ ਹਰਿਆਣਾ ਨੂੰ ਚਿੱਠੀ ਲਿਖੀ ਹੈ ਕਿ ਜਿਹੜੇ ਸਾਡੇ ਕਿਸਾਨ ਕੁਝ ਘਾਇਲ ਹੋਏ ਨੇ ਜੋ ਕਿ ਹਰਿਆਣਾ ਵੱਲ ਨੇ, ਤਾਂ ਉਹਨਾਂ ਨੂੰ ਇੱਧਰ ਭੇਜਿਆ ਜਾਏ।
ਸਾਡੇ ਜੀ, ਹਾਂਜੀ।
ਬਿਲਕੁਲ, ਥੋੜਾ ਜਿਹਾ ਹੋਰ ਇਹਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਨੇ ਵੀ ਟਵੀਟ ਕੀਤਾ ਹੈ।
ਆ ਦੇਖੋ ਕੋਲਿਨ, ਸਾਡੇ ਜਿਹੜੇ ਚੀਫ ਸੈਕਟਰੀ ਨੇ ਅਨੁਰਾਗ ਵਰਮਾ, ਉਹਨਾਂ ਨੇ ਹਰਿਆਣਾ ਦੇ ਜਿਹੜੇ ਚੀਫ ਸੈਕਟਰੀ ਨੇ ਸੰਜੀਵ ਕੌਸ਼ਲ, ਉਹਨਾਂ ਨੂੰ ਚਿੱਠੀ ਲਿਖੀ ਤੇ ਇੱਕ ਪੰਜਾਬ ਦਾ ਕਿਸਾਨ ਹੈ ਜਿਹਦਾ ਇਲਾਜ ਰੋਹਤਕ ਦੇ ਪੀਜੀਆਈ 'ਚ ਚੱਲ ਰਿਹਾ ਹੈ, ਉਹਨੂੰ ਉਹਨਾਂ ਨੇ ਲਿਖਿਆ ਵੀ ਸਾਨੂੰ ਪਤਾ ਲੱਗਿਆ ਵੀ ਇਹ ਸਾਡਾ ਜਿਹੜਾ ਕਿਸਾਨ ਹੈ ਪ੍ਰਿਤਪਾਲ, ਇਹ ਜ਼ਖਮੀ ਹੋ ਗਿਆ ਸੀ। ਪਹਿਲੇ ਤੇ ਕਹਿੰਦੇ ਉਹਨਾਂ ਨੂੰ ਲਵਾਰਸਾਂ ਵਾਂਗੂ ਛੱਡ ਦਿੱਤਾ ਗਿਆ, ਹੁਣ ਪਤਾ ਲੱਗਿਆ ਵੀ ਪੀਜੀਆਈ 'ਚ ਉਹਦਾ ਇਲਾਜ ਚੱਲ ਰਿਹਾ। ਇਹਨਾਂ ਨੇ ਕਿਹਾ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨੂੰ ਸਾਨੂੰ ਦੇ ਦਿਓ, ਇਸ ਕਿਸਾਨ ਨੂੰ, ਤਾਂ ਕਿ ਅਸੀਂ ਪੰਜਾਬ 'ਚ ਇਹਦਾ ਇਲਾਜ ਕਰਾਈਏ। ਵੀ ਬਿਲਕੁਲ ਠੀਕ ਹੈ ਵੀ ਸੁੱਧ ਲੈਣੀ ਚਾਹੀਦੀ, ਕਿਉਂਕਿ ਕਿਸਾਨਾਂ ਦੇ ਆਰੋਪ ਸੀਗੇ ਬਹੁਤ ਸਾਰੇ ਜਿਹੜੇ ਸਾਡੇ ਕਿਸਾਨ ਨੇ ਉਹ ਲਾਪਤਾ ਹੋ ਗਏ। ਠੀਕ ਹੈ ਨਾ ਜੀ? ਤੇ ਹੁਣ ਇਸ ਨਵਜੋਤ ਸਿੰਘ ਸਿੱਧੂ ਨੇ ਟਵੀਟ ਕੀਤਾ ਹੈ, ਉਹ ਆਪਣੇ ਐਕਸ ਤੇ ਜਿਹੜਾ ਟਵਿੱਟਰ ਸੀਗਾ ਉੱਥੇ ਲਿਖਦੇ ਨੇ, ਕਹਿੰਦੇ ਵੀ ਲੰਗਰ ਲਾਉਣ ਵਾਲਾ ਜਿਹੜਾ ਪੰਜਾਬ ਦਾ ਕਿਸਾਨ ਹੈ, ਉਹਨੂੰ ਜਿਹੜਾ ਮਾਰਿਆ ਗਿਆ, ਇੰਨੀ ਬੁਰੀ ਤਰ੍ਹਾਂ ਮਾਰਿਆ ਗਿਆ, ਕਹਿੰਦੇ ਵੀ ਉਹਦੀ ਸਰੀਰ ਦੀਆਂ ਕਈ ਹੱਡੀਆਂ ਜਿਹੜੀਆਂ ਟੁੱਟ ਗਈਆਂ। ਉਹ ਤੇ ਇਹ ਵੀ ਲਿਖਦੇ ਨੇ ਵੀ ਰੋਹਤਕ ਦੇ ਇੱਕ ਹਸਪਤਾਲ ਦੇ ਵਿੱਚ ਉਹਨੂੰ ਲਵਾਰਸਾਂ ਵਾਂਗੂ ਰੱਖਿਆ ਗਿਆ ਤੇ ਉਹਦਾ ਜਿਹੜਾ ਪਰਿਵਾਰ ਵਾਲਾ ਹੈ, ਉਹ ਕਹਿੰਦਾ ਵੀ ਇਨਸਾਫ ਦੀ ਗੁਹਾਰ ਲਾ ਰਿਹਾ ਤੇ ਸਾਡੀ ਜਿਹੜੀ ਰਾਜ ਸਰਕਾਰ ਹੈ, ਇਹ ਜਿਹੜੀ ਹੈ ਮੂਕ ਦਰਸ਼ਕ ਬਣੀ ਹੋਈ ਹੈ ਇਸ ਜ਼ੁਲਮ ਦੇ ਉੱਤੇ। ਕਹਿੰਦੇ ਵੀ ਹਰਿਆਣਾ ਦੇ ਨਾਲ ਕਾਨੂੰਨੀ ਲੜਾਈ ਲੜਨ ਦੀ ਬਜਾਏ ਚਿੱਠੀਆਂ ਲਿਖੀਆਂ ਜਾ ਰਹੀਆਂ। ਕਹਿੰਦਾ ਵੀ ਚਿੱਠੀਆਂ ਦੇ ਨਾਲ ਹਰਿਆਣਾ ਦੇ ਵੱਲੋਂ ਜਿਹੜਾ ਅਪਹਰਨ ਕੀਤਾ ਗਿਆ ਨਾ ਜੀ, ਉਹ ਕਮਜ਼ੋਰ ਦਾਅਵਾ ਹੋਏਗਾ। ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਹਰਿਆਣਾ ਦੇ ਜਿਹੜੇ ਆ, ਕਹਿੰਦੇ ਵੀ ਸਾਡੇ ਆਪਣੇ ਪੱਖ ਪੂਰਨ ਦੇ ਵਿੱਚ ਕਾਮਯਾਬ ਨਹੀਂ ਰਹੇ। ਇਹ ਕਹਿੰਦੇ ਵੀ ਜ਼ੁਲਮ ਸਹਿਣਾ ਜ਼ੁਲਮ ਕਰਨ ਨਾਲੋਂ ਸਭ ਤੋਂ ਵੱਡਾ ਪਾਪ ਆ। ਇਹ ਉਹਨਾਂ ਨੇ ਟਵੀਟ ਕੀਤਾ। ਦੇਖੋ, ਜਿਹੜੇ ਵੀ ਅਸੀਂ ਤੇ ਫਿਰ ਕਹਿੰਦੇ ਆ ਵੀ ਕੌਣ ਰਾਤ ਕਿਹਦਾ ਜੀ ਕਰਦਾ ਵੀ ਰਾਤ ਨੂੰ ਟਰੈਕਟਰ ਟਰਾਲੀ ਦੇ ਵਿੱਚ ਸੌਵੇਂ? ਠੰਡੀਆਂ, ਦੇਖੋ ਠੰਡ ਕਿੰਨੀ ਹੈ।
ਬਿਲਕੁਲ ਸਰ।
ਰਜ਼ਾਈ 'ਚ ਤੁਸੀਂ ਸੌਂਦੇ ਹੋ ਤੇ ਉਹ ਕਿਸਾਨ ਉੱਥੇ ਆਪਣੇ, ਤੁਸੀਂ ਕਈ ਕਿਸਾਨਾਂ ਦੀ ਤੁਸੀਂ ਵੀਡੀਓ ਦੇਖੋ, ਆਂਦੇ ਖੇਤਾਂ 'ਚ ਵੱਟਾਂ ਤੇ ਬਹਿ ਕੇ ਅਚਾਰ ਨਾਲ ਰੋਟੀ ਖਾ ਰਹੇ ਆ। ਅਸੀਂ ਡਾਈਨਿੰਗ ਟੇਬਲ ਤੇ ਬਹਿ ਕੇ ਰੋਟੀ ਖਾਂਦੇ ਆ। ਤੇ ਕਿਸਾਨ ਜੇ ਆਪਣੀਆਂ ਮੰਗਾਂ ਮੰਨ, ਜਿਹੜੀਆਂ ਉਹਨਾਂ ਦੀਆਂ ਮੰਗਾਂ ਮੰਨੀਆਂ ਜਾ ਸਕਦੀਆਂ। ਤੁਸੀਂ ਜੇ ਕਹਿ ਰਹੇ ਹੋ ਵੀ ਅਸੀਂ 5 ਸਾਲ ਤੱਕ ਇਹ ਗਰੰਟੀਆਂ ਨੇ, ਉਹ ਕਹਿੰਦੇ ਵੀ 5 ਸਾਲ ਤੱਕ ਹੀ ਕਿਉਂ? ਸਾਨੂੰ ਇਹਦਾ ਇੱਕ ਪਾਸੇ ਤੇ ਸਾਡਾ ਪਾਣੀ ਜਿਹੜਾ ਉਹ ਥੱਲੇ ਚਲ ਗਿਆ, ਆਉਣ ਵਾਲੇ ਟਾਈਮ ਦੇ ਵਿੱਚ ਹਾਲਾਤ ਜੇ ਹੋਏ ਰਹੇ ਨਾ, ਅਸੀਂ ਫਸਲੀ ਚੱਕਰ ਚੋਂ ਬਾਹਰ ਨਾ ਨਿਕਲੇ ਤਾਂ ਪੀਣ ਨੂੰ ਪਾਣੀ ਨਹੀਂ ਲੱਭਣਾ ਤੇ ਤੀਜਾ ਵਿਸ਼ਵ ਯੁੱਧ ਪਾਣੀ ਕਰਕੇ ਹੋਏਗਾ। ਉਹ ਯੂਕਰੇਨ ਰੂਸ ਲੜੀ ਤੇ ਜਾਂਦੇ ਨਾ ਆਪਸ 'ਚ, ਪਰ ਜਦੋਂ ਪਾਣੀ ਨਹੀਂ ਪੀਣ ਨੂੰ ਮਿਲੇਗਾ, ਬੰਦਾ ਜੀਏਗਾ ਕਿਸ ਤਰ੍ਹਾਂ?
ਬਿਲਕੁਲ ਸਰ।
ਜੀ।
ਸਰ, ਇਸ ਵਾਰ ਨਾ ਮੈਨੂੰ ਲੱਗਦਾ ਹੈ ਕਿ ਜਿਹੜੇ ਆਪਣੇ ਪੰਜਾਬ ਦੇ ਇਲੈਕਸ਼ਨਸ ਹੋਣ ਵਾਲੇ ਨੇ, ਉਹ ਕਾਫੀ ਦਿਲਚਸਪ ਹੋਣ ਵਾਲੇ ਨੇ। ਇੱਕ ਪਾਸੇ ਤਾਂ ਕਿਹਾ ਜਾ ਰਿਹਾ ਹੈ ਕਿ ਜੋ ਆਪਣੇ ਆਮ ਆਦਮੀ ਪਾਰਟੀ ਨੇ ਤੇ ਉਹ ਕਾਂਗਰਸ ਦੇ ਨਾਲ ਗੱਠਜੋੜ ਜਿਹੜਾ ਹੈ ਕਰਨ ਤੋਂ ਮਨਾ ਕਰ ਰਹੇ ਨੇ, ਪਰ ਦੂਜੇ ਪਾਸੇ ਹੀ ਇੰਡੀਆ ਅਲਾਇੰਸ ਵੀ ਚੱਲਦਾ ਪਿਆ ਹੈ। ਮਤਲਬ ਕੋਈ ਦੀਨ ਇਮਾਨ ਹੈ ਜਾਂ ਨਹੀਂ ਹੈ?
ਲੀਡਰਾਂ ਦਾ ਦੀਨ ਇਮਾਨ, ਦੇਖੋ, ਇਹ ਤੁਸੀਂ ਆਪੇ ਹੀ ਆਪੇ ਸਵਾਲ ਕਰ ਰਹੇ ਹੋ ਤੇ ਆਪੇ ਤੁਸੀਂ ਜਵਾਬ ਵੀ ਦੇ ਰਹੇ ਹੋ ਵੀ ਜੇ ਇਹਨਾਂ ਦਾ ਕੋਈ ਦੀਨ ਇਮਾਨ ਹੁੰਦਾ ਨਾ, ਤੇ ਸਾਡੇ ਮੁਲਕ ਦਾ ਇਹ ਹਾਲ ਥੋੜ੍ਹੀ ਹੁੰਦਾ।
ਇਹ ਤਾਂ
ਵੀ ਸਾਡੇ ਮੁਲਕ ਨੂੰ ਉਹਨਾਂ ਅੰਗਰੇਜ਼ਾਂ ਨੇ ਨਹੀਂ ਲੁੱਟਿਆ ਜਿੰਨਾ ਇਹ ਕਾਲੇ ਲੁੱਟ ਗਏ।
ਬਿਲਕੁਲ ਸਰ।
ਫਿਰ ਕੀ ਅਫਸਰਾਂ ਤੇ ਇਹਨਾਂ ਦਾ ਕੋਈ ਕੰਟਰੋਲ ਨਹੀਂ? ਵੇਖੋ, ਡਾਕਟਰ ਭੀਮ ਰਾਓ ਅੰਬੇਦਕਰ, ਬਾਬਾ ਸਾਹਿਬ ਅੰਬੇਦਕਰ ਨੇ ਬਹੁਤ ਵਧੀਆ ਸੰਵਿਧਾਨ ਲਿਖਿਆ। ਇੱਕ ਅਫਸਰ ਦੇ ਉੱਤੇ ਇੱਕ ਲੀਡਰ ਬਿਠਾਤਾ, ਪਰ ਉਹਨਾਂ ਨੂੰ ਇਹ ਭੁੱਲ ਗਏ ਵੀ ਜਦੋਂ ਦੋਵੇਂ ਚੋਰ ਮਿਲ ਗਏ ਤੇ ਫਿਰ ਕੀ ਹੋਏਗਾ?
ਹੋ ਜਾਏਗਾ।
ਚਲੋ ਹੁਣ ਦੇਖੋ, ਆਮ ਆਦਮੀ ਪਾਰਟੀ ਤੇ ਕਾਫੀ ਦੇਰ ਤੋਂ ਚਰਚਾ ਸੀ
ਕਿ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਜਦੋਂ ਉਹਨਾਂ ਨੇ ਸੰਵਿਧਾਨ ਲਿਖਿਆ ਸੀ, ਉਹਨਾਂ ਨੂੰ ਇਹ ਨਹੀਂ ਨਾ ਪਤਾ ਸੀਗਾ ਵੀ ਸ਼ਾਇਦ ਐਦਾਂ ਰਲ ਜਾਣਗੇ।
ਰਲ ਜਾਣਗੇ।
ਉਹਨਾਂ
ਨਹੀਂ ਤੇ ਸ਼ਾਇਦ ਤੀਸਰਾ ਵਿਕਲਪ ਕਰ ਦਿੰਦੇ ਕੋਈ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ ਦੇਖੋ, ਗੱਲ ਹੈ ਕਿ ਸਾਡਾ ਮੁਲਕ ਗਰੀਬ ਨਹੀਂ ਹੈ, ਇਹਨੂੰ ਗਰੀਬ ਕੀਤਾ ਗਿਆ ਹੈ। ਸੋਨੇ ਦੀ ਚਿੜੀ ਹੈ ਅੱਜ ਵੀ ਭਾਰਤ। ਈਸਟ ਇੰਡੀਆ ਕੰਪਨੀ ਨੇ ਉਹਨਾਂ ਨੇ ਲੁੱਟਿਆ। ਤੁਸੀਂ ਇਤਿਹਾਸ ਖੋਲ੍ਹ ਕੇ ਦੇਖ ਲਓ ਜਿਨ੍ਹਾਂ ਨੇ ਲੁੱਟਿਆ। ਕੋਈ ਦਫ਼ਤਰ ਨੂੰ ਹੱਥ ਲਾ ਲਓ, ਕਿਸੇ ਲੀਡਰ ਨੂੰ ਹੱਥ ਲਾ ਲਓ, ਤੁਸੀਂ ਦੇਖੋ ਇਹ ਫਿਰ ਤੁਸੀਂ ਦੇਖੋ ਵੀ ਇਨ ਲੀਡਰਾਂ ਦੇ ਉੱਤੇ ਤੇ ਵੱਡੇ ਅਫਸਰਾਂ ਤੇ ਕੋਈ ਕਾਨੂੰਨ ਲਾਗੂ ਨਹੀਂ ਜੀ ਹੁੰਦਾ। ਬਿਲਕੁਲ। ਉਹ ਸੰਦੇਸ਼ਖਲੀ ਦਾ ਹੈਗਾ ਜੇ ਸ਼ਬਾਜ਼, ਦੇਖੋ ਉੱਥੇ ਕੀ ਹਾਲਾਤ ਹੋ, ਮਤਲਬ ਤੁਸੀਂ ਜਦੋਂ ਉਹਨਾਂ ਦੀਆਂ ਗੱਲਾਂ ਸੁਣਦੇ ਹੋ ਨਾ ਤੇ ਰੌਂਗਟੇ ਖੜੇ ਹੋ ਜਾਂਦੇ ਵੀ ਤੁਸੀਂ ਇਹੋ ਜਿਹੇ ਆਜ਼ਾਦ ਮੁਲਕ 'ਚ ਰਹਿ ਰਹੇ ਹੋ। ਤੁਸੀਂ ਹੁਣ ਦੇਖੋ ਆਮ ਆਦਮੀ ਪਾਰਟੀ ਦੇ ਜਦੋਂ ਇਸ ਵੇਲੇ ਨਾ ਪੰਜਾਬ 'ਚ ਤੇ ਗਠਬੰਧਨ ਨਹੀਂ ਹੋਇਆ, ਚੰਡੀਗੜ੍ਹ ਦੀ ਸੀਟ ਜਿਹੜੀ ਹੈ ਕਾਂਗਰਸ ਲੜਨਗੇ, ਕਿਉਂਕਿ ਮੇਅਰ ਇਹਨਾਂ ਦਾ ਬਣ ਗਿਆ ਹੁਣ ਆਮ ਆਦਮੀ ਪਾਰਟੀ ਦਾ, ਤੇ ਐਮਪੀ ਹੁਣ ਕਾਂਗਰਸ ਦਾ ਹੋਣਾ ਚਾਹੀਦਾ। ਦਿੱਲੀ ਦੇ ਵਿੱਚ ਵੀ ਇਹਨਾਂ ਦਾ ਗੱਠਜੋੜ ਹੋ ਗਿਆ, ਹਰਿਆਣਾ ਦੇ ਵਿੱਚ ਵੀ ਹੋ ਗਿਆ, ਗੋਆ ਗੁਜਰਾਤ 'ਚ ਵੀ ਹੋ ਗਿਆ, ਪਰ ਪੰਜਾਬ 'ਚ ਕਹਿੰਦੇ ਵੀ ਇੱਕ ਦੂਜੇ ਨੂੰ ਕਿਹਾ ਰੱਜ ਕੇ ਕਹਾਂਗੇ ਵੀ ਤੂੰ ਚੋਰ ਤੇ ਉਹ ਕਹਿਣਗੇ ਤੂੰ ਚੋਰ। ਹੁਣ ਪਤਾ ਨਹੀਂ ਕਹਿਣਗੇ ਕਿ ਨਹੀਂ, ਇਹ ਵਾਲਾ ਸਮਾਂ ਦੱਸੂਗਾ, ਕਿਉਂਕਿ ਜਦੋਂ ਤੁਸੀਂ ਦੇਖੋ ਇਹਨਾਂ ਨੇ ਇਲੈਕਸ਼ਨ ਲੜੇ ਸੀ ਨਾ 2022 'ਚ, ਤੇ ਕਿਸ ਤਰ੍ਹਾਂ ਮੰਚ ਤੋਂ ਕਹਿੰਦੇ ਸੀ, "ये भ्रष्टाचारी हैं, मुल्क को लूट के खाए, पंजाब का इन्होंने बेड़ा गर्क कर दिया, नशा माफिया, शराब माफिया, रेत माफिया यहाँ पर है, इतने करोड़ कमाएंगे।" ਹੁਣ ਤੇ ਕਿੱਥੇ ਕਰੋੜਾਂ ਗਏ, ਤੇ ਕਈ ਵਾਰੀ ਚਲੋ ਗੱਲਾਂ ਹੀ ਹੋ ਗਈਆਂ, ਪਰ ਇੱਕ ਬੜਾ ਦਿਲਚਸਪ ਵੇਖਣ ਨੂੰ ਮਿਲੇਗਾ ਵੀ ਜਦੋਂ ਕਹਿੰਦੇ ਵੀ ਪੰਜਾਬ 'ਚ ਚੰਡੀਗੜ੍ਹ ਜਾਣਗੇ, ਇਕੱਠੇ ਬੈਠੇ ਹੋਣਗੇ ਇੱਕੋ ਸਟੇਜ ਦੇ ਉੱਤੇ, ਜਦੋਂ ਪੰਜਾਬ 'ਚ ਆ ਜਾਣਗੇ, ਉਹ ਕਹਿਣਗੇ, "ਇਹ ਚੋਰ, ਇਹ ਪੰਜਾਬ ਲੁੱਟ ਕੇ ਖਾ ਗਏ।"
ਲੁੱਟ ਕੇ ਖਾ ਗਏ, ਨਾਲ ਤੂੰ ਮੈਨੂੰ ਜੇਲ੍ਹ ਭੇਜਿਆ ਸੀ, ਨਹੀਂ ਤੂੰ ਮੈਨੂੰ ਕਢਾਇਆ ਸੀਗਾ।
ਮਤਲਬ ਮਾਨ ਸਾਹਿਬ ਦੇਖੋ ਕਹਿ ਗਏ ਇਸ ਵਾਰੀ ਪੰਜਾਬ ਹੀਰੋ 13-0। ਬਿਲਕੁਲ। ਤੁਸੀਂ ਦੇਖੋ ਫਿਲਹਾਲ ਜਿਹੜੀਆਂ ਸੀਟਾਂ ਨਾ, ਸੱਤ ਕਾਂਗਰਸ ਕੋਲ ਹੈ, ਦੋ ਅਕਾਲੀ ਦਲ ਕੋਲ ਹੈ, ਦੋ ਬੀਜੇਪੀ ਕੋਲ, ਇੱਕ ਸ਼੍ਰੋਮਣੀ ਅਕਾਲੀ ਦਲ ਮਾਨ ਕੋਲ ਹੈ ਤੇ ਇੱਕ ਲੈ ਦੇ ਕੇ ਆਮ ਆਦਮੀ ਪਾਰਟੀ ਕੋਲ ਹੈ। ਜਲੰਧਰ ਦੀ ਉਹ ਵੀ ਬਾਹਰੋਂ ਉਧਾਰਾ ਲਿਆਂਦਾ ਸੀ, ਤੇ ਸੁਸ਼ੀਲ ਰਿੰਕੂ, ਇਹਨਾਂ ਕੋਲ ਆਪਣਾ ਤਾਂ ਕੈਂਡੀਡੇਟ ਕੋਈ ਹੈਗਾ ਨਹੀਂ। ਦੇਖੋ ਆਉਣ ਵਾਲੇ ਦਿਨਾਂ 'ਚ ਕੁੱਲ ਮਿਲਾ ਕੇ ਇਹ ਬਹੁਤ ਜਿਹੜੀ ਹੈ, ਜਿਹੜੀ ਦਿਲਚਸਪ ਹੋਣਗੇ।
ਬਿਲਕੁਲ ਸਰ, ਬਿਲਕੁਲ।
ਲੋਕਾਂ ਨੂੰ ਵੀ ਕਹਿੰਦਾ ਵੀ ਇਹ ਜਿਵੇਂ ਉਹ ਤਮਾਸ਼ਾ ਨਹੀਂ ਹੁੰਦਾ, ਸਟੇਜ ਸ਼ੋਅ, ਕਾਮੇਡੀ ਸ਼ੋਅ, ਉਵੇਂ ਕਾਮੇਡੀ ਸ਼ੋਅ ਹੀ ਹੋਏਗਾ ਵੀ ਲੋਕਾਂ ਨੂੰ ਇਹ ਨਹੀਂ ਸਮਝ ਲੱਗੇਗੀ ਵੀ ਇਹ ਕਰੀਏ ਤੇ ਕਰੀਏ ਕੀ।
ਹਾਂ, ਕਿਹਨੂੰ ਪਾਈਏ ਵੋਟ?
ਤੁਸੀਂ ਇਹ ਨਹੀਂ ਸਮਝ ਆਉਂਦੀ, ਪੰਜਾਬ 'ਚ ਕਹਿਣਗੇ ਅਸੀਂ ਚੰਗੇ, ਇਹ ਮਾੜੇ।
ਇਹ ਮਾੜੇ।
ਉੱਥੇ ਕਹਿਣਗੇ ਆਪਾਂ ਦੋਵੇਂ ਚੰਗੇ, ਫਲਾਣੇ ਮਾੜੇ। ਮਤਲਬ ਇਹਨਾਂ ਦਾ ਹੈ ਕੋਈ ਦੀਨ ਧਰਮ ਕੋਈ? ਇਹਨਾਂ ਨੂੰ ਸਿਰਫ ਕਹਿੰਦੇ ਨੇ ਆਪਣੇ ਬਾਰੇ ਸੋਚ ਹੈ, ਸਿਰਫ ਆਪਣਾ ਆਪ ਦੇਖਦਾ ਹੈ। ਆਮ ਜਨਤਾ, ਜੇ ਇਹ ਵਾਕਈ ਜਨਤਾ ਦੇ ਬਾਰੇ ਇਹਨਾਂ ਲੀਡਰਾਂ ਨੇ ਸੋਚਿਆ ਹੁੰਦਾ ਤੇ ਅੱਜ ਵੀ ਸਾਡੇ ਸਕੂਲਾਂ ਦੇ ਵਿੱਚ ਟੀਚਰਾਂ ਦੀ ਘਾਟ ਨਾ ਹੁੰਦੀ।
ਬਿਲਕੁਲ ਸਰ।
ਤੁਸੀਂ ਦੇਖੋ, ਇੱਕ ਕਿਸੇ ਲੀਡਰ ਨੂੰ ਕੁਝ ਹੋ ਜਾਂਦਾ ਨਾ ਜੀ, ਤੇ ਫਟ ਸਾਰਾ ਤੰਤਰ ਕਹਿੰਦੇ ਵੀ ਉਹ ਐਕਟਿਵ ਹੋ ਜਾਂਦਾ ਹੈ। ਬਿਲਕੁਲ। ਵੀ ਇਲੈਕਸ਼ਨ ਕਰਾਉਣੇ ਆ। ਤੇ ਜਦੋਂ ਇੱਥੇ ਕਹਿੰਦੇ ਵੀ ਸਾਰੇ ਡਿਪਾਰਟਮੈਂਟਾਂ ਚੋਂ ਕਈ ਬੰਦੇ ਰਿਟਾਇਰ ਹੋਈ ਜਾਂਦੇ ਆ, ਭਾਵੇਂ ਪੁਲਿਸ ਲੈ ਲਓ, ਭਾਵੇਂ ਹੋਰ ਕੋਈ ਡਿਪਾਰਟਮੈਂਟ ਲੈ ਲਓ, ਉਹ ਭਰਤੀਆਂ ਨਹੀਂ ਕਰਦੇ। ਤੁਸੀਂ ਪੈਸੇ ਸਾਰੇ ਭੱਤੇ ਤੁਸੀਂ ਲੈਂਦੇ ਹੋ, ਕਿਸ ਤਰ੍ਹਾਂ ਮਿਲਦੇ ਤੁਹਾਨੂੰ? ਸੁਵਿਧਾਵਾਂ ਕਿੱਥੋਂ ਲੈਂਦੇ ਹੋ? ਲੋਕਾਂ ਦੇ ਦਿੱਤੇ ਟੈਕਸ ਤੋਂ।
ਬਿਲਕੁਲ ਸਰ।
ਤੁਸੀਂ ਲੋਕਾਂ ਨੂੰ ਕੱਖ ਨਹੀਂ ਸਮਝਦੇ।
ਉਹ ਤਾਂ ਹੈ ਹੀ ਹੈ।
ਚਲੋ ਹੁਣ ਇਹ ਕਿ ਵਾਕਈ ਹੈ ਕਿ ਦਿਲਚਸਪ ਵੇਲਾ ਹੈ, ਬਾਕੀ ਬਹੁਤ ਹੋਏਗਾ। ਹੁਣ ਦੇਖਣਾ ਇਹ ਹੋਏਗਾ ਕਿ ਉਧਰੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਵੀ ਕਹਿੰਦੇ ਸਨ, ਬਾਜਵਾ ਸਾਹਿਬ ਨੇ ਚਿੱਠੀ ਲਿਖ ਦਿੱਤੀ ਸੀ, ਗਠਬੰਧਨ ਨਹੀਂ ਹੋਣਾ ਚਾਹੀਦਾ, ਤੇ ਦਿੱਲੀ ਵੀ ਇੱਕੋ ਸਟੇਜ ਤੇ ਬੈਠੇ ਹੋਣੇ ਆ। ਦਿੱਲੀ 'ਚ ਚਾਰ ਸੀਟਾਂ ਆਮ ਆਦਮੀ ਪਾਰਟੀ ਲੜ ਰਹੀ ਹੈ ਤੇ ਤਿੰਨ ਸੀਟਾਂ ਤੇ ਕਾਂਗਰਸ ਲੜ ਰਹੀ ਹੈ।
ਪਰ ਪੰਜਾਬ 'ਚ ਕਹਿੰਦੇ ਨਹੀਂ, ਲੋਕਾਂ ਨੂੰ ਕਹਿੰਦੇ ਕੀ ਦੱਸਾਂਗੇ, ਤੇ ਲੋਕੀ ਤੇ ਦਿੱਲੀ ਵੀ ਦੂਰ ਨਹੀਂ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਝੱਟ ਰੀਲ ਪੈ ਜਾਂਦੀ ਇੱਥੇ ਆਈ, ਉੱਥੇ ਇਹਨਾਂ ਨੇ ਕਹਿਣਾ, ਇਹ ਹਮ ਸਾਥ ਸਾਥ ਹੈਂ।
ਬਿਲਕੁਲ।
ਕਹਿੰਦੇ ਵੀ ਹਿੰਦੀ ਚੀਨੀ ਭਾਈ ਭਾਈ ਨਹੀਂ ਜਿਵੇਂ ਕਹਿੰਦੇ, ਉਹ ਇਹਨਾਂ ਦਾ ਭਾਈ ਭਾਈ।
ਪੰਜਾਬ 'ਚ ਕਹਿਣਾ, "ਹਮ ਆਪਕੇ ਹੈਂ ਕੌਣ?"
<laughs> ਬਿਲਕੁਲ ਠੀਕ ਹੈ।
ਬਿਲਕੁਲ, ਇੱਕਦਮ ਫਿਲਮੀ ਮਾਹੌਲ ਸ਼ਾਇਦ ਬਣਨ ਵਾਲਾ ਹੋਏਗਾ।
ਬਿਲਕੁਲ ਬਣ ਜਾਏਗਾ, ਸਟੇਜ ਸ਼ੋਅ ਚੱਲੇਗਾ ਪੂਰਾ।
ਬਿਲਕੁਲ ਸਰ। ਸਰ, ਅੰਮ੍ਰਿਤਸਰ ਦੇ ਵਿੱਚ ਪੰਜਾਬ ਪੁਲਿਸ ਨੇ ਇੱਕ ਬੰਦਾ ਫੜਿਆ ਜਿਹਦੇ ਕੋਲੇ 28 ਕਰੋੜ ਰੁਪਏ ਤੱਕ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ।
ਹਾਂਜੀ, ਦੇਖੋ, ਇਹ ਬੰਦਾ ਫੜਿਆ ਜੀ, 4 ਕਿਲੋ ਹੈਰੋਇਨ ਸੀ ਇਹਦੇ ਕੋਲ, ਅੰਮ੍ਰਿਤਸਰ ਰੂਰਲ ਪੁਲਿਸ ਨੇ ਫੜਿਆ ਜੇ। 2 ਲੱਖ ਰੁਪਏ ਦੀ ਡਰੱਗ ਮਨੀ, ਇੱਕ ਪਿਸਤੌਲ ਵੀ ਫੜਿਆ ਗਿਆ। ਤੁਸੀਂ ਦੇਖੋ, ਇਹ ਨਸ਼ੇ ਦੀ ਨਾ ਅੱਜ ਕੱਲ੍ਹ ਨਵਾਂ ਪੁਲਿਸ ਨੂੰ ਪਤਾ ਲੱਗ ਜਾਂਦਾ ਵੀ ਗੱਡੀ ਦਾ ਕੋਈ ਮੁਖਬਰ ਦੱਸ ਦਿੰਦਾ, ਇਹ ਪੈਦਲ ਹੀ ਜਾਣ ਡਿਆ ਸੀ। ਪਰ ਪੁਲਿਸ ਨੇ ਇਹਨੂੰ ਕਾਬੂ ਕਰ ਲਿਆ। ਇਹ ਹੁਣ ਧਨੋਆ ਕਲਾਂ ਦਾ ਰਹਿਣ ਵਾਲਾ ਜੇ, ਮਨਜੀਤ ਸਿੰਘ ਉਰਫ ਕਾਲੂ ਇਹਦਾ ਨਾਂ ਜੇ। ਤੇ ਅੱਜ ਵੀ ਕਿੱਥੇ ਵੇਚਣ ਜਾ ਰਿਹਾ ਸੀ ਤੇ ਹੁਣ ਇਹਨੂੰ ਫੜ ਲਿਆ। ਤੇ ਕਿੱਥੋਂ ਲਿਆਈ, ਕਿੱਥੇ ਵੇਚਣ ਜਾ ਰਿਹਾ ਹੈ, ਤੇ ਉਹ ਸਾਰਾ ਜਿਹੜਾ ਹੈ ਪੁਲਿਸ ਇਹਦਾ ਡਾਟਾ ਖੰਗਾਲ ਰਹੀ ਹੈ। ਤੇ ਦੇਖੋ, ਉਮੀਦ ਹੈ ਕਿ ਪੂਰੇ ਇਹਦੇ ਨੈਟਵਰਕ ਦਾ ਪਤਾ ਲੱਗ ਜਾਏਗਾ ਵੀ ਪਹਿਲੋਂ ਕਿੰਨੀ ਖੇਪ ਮੰਗਾਈ। ਦੇਖੋ, 4 ਕਿਲੋ ਬਹੁਤ ਵੱਡੀ ਜਿਹੜੀ ਇਹ ਕੁਆਂਟਿਟੀ ਹੁੰਦੀ, ਘੱਟ ਕੁਆਂਟਿਟੀ ਨਹੀਂ ਹੁੰਦੀ।
ਪਰ ਇਹ ਮੈਨੂੰ ਲੱਗਦਾ ਬਸ ਉਮੀਦ ਵਾਲੀਆਂ ਗੱਲਾਂ ਨੇ। ਜੇ ਮੈਂ ਲਾ ਕੇ ਦੇਖਾਂ ਤਾਂ ਮਤਲਬ ਆਪਾਂ ਤਾਂ ਹਰ ਰੋਜ਼ ਹੀ ਖਬਰਾਂ ਕਰਦੇ ਹਾਂ ਕਿ ਹਾਂਜੀ, ਅੱਜ ਆਹ ਫੜੇ ਗਏ, ਇੰਨੇ ਫੜੇ ਗਏ, ਪਰ ਕਦੇ ਵੀ ਇਹ ਮੁੱਦਾ ਮੈਨੂੰ ਲੱਗਦਾ ਐਂਡ ਤੱਕ ਨਹੀਂ ਪਹੁੰਚਦਾ।
ਦੇਖੋ, ਇਹ ਪਹੁੰਚਦਾ, ਦੇਖੋ, ਪੁਲਿਸ ਦੀ ਵੀ ਲਾਅ ਜਿਹੜੇ ਨਾ, ਅਸੀਂ ਕਈ ਵਾਰੀ ਕਿਹਾ ਕਿ ਲਾਅ ਜਿਹੜੇ ਅੰਗਰੇਜ਼ਾਂ ਨੇ ਆਪਣੇ ਹਿਸਾਬ ਨਾਲ ਬਣਾਏ ਸੀ। ਬਿਲਕੁਲ। ਹੁਣ ਤੁਸੀਂ ਜਿਹੜਾ ਵਾਰ-ਵਾਰ ਹੈਬਚੁਅਲ ਕ੍ਰਿਮੀਨਲ ਹੈ, ਉਹਨੂੰ ਜ਼ਮਾਨਤਾਂ ਅਦਾਲਤਾਂ ਕਿਉਂ ਦਿੰਦੀਆਂ, ਸਮਝ ਤੋਂ ਪਰੇ ਹੈ। ਦੇਖੋ, ਗੈਂਗਸਟਰ ਜੇਲ੍ਹਾਂ 'ਚੋਂ ਬੈਠ ਕੇ ਆਪਣੇ ਨੈਟਵਰਕ ਚਲਾਈ ਜਾਂਦੇ, ਉਹਨਾਂ ਤੇ ਕੀ ਨਾ ਏਜੰਸੀਆਂ ਦਾ ਕੰਟਰੋਲ ਹੈ। ਆਮ ਬੰਦਾ ਕੀ ਚਾਹੁੰਦਾ? Social security. ਬਿਲਕੁਲ। ਉਹ ਕਹਿੰਦਾ ਮੇਰੀਆਂ ਸੜਕਾਂ ਗਲੀਆਂ ਠੀਕ ਹੋ ਜਾਣ, ਹਸਪਤਾਲਾਂ ਦੇ ਵਿੱਚ ਮੇਰੀ ਗੱਲ ਸੁਣੀ ਜਾਏ, ਸਰਕਾਰੀ ਦਫ਼ਤਰਾਂ 'ਚ ਜਿਹੜਾ ਮੇਰਾ ਜਾਇਜ਼ ਕੰਮ ਹੈ ਉਹ ਠੀਕ ਹੋਵੇ। ਤੇ ਸੋਸ਼ਲ ਸਿਕਿਉਰਿਟੀ ਦੀ ਗੱਲ ਕੀਤੀ ਹੈ ਤੇ ਐਜੂਕੇਸ਼ਨ ਸਿਸਟਮ ਠੀਕ ਹੋ ਜਾਵੇ, ਨਿਆਂ ਪ੍ਰਣਾਲੀ ਠੀਕ ਹੋ ਜਾਵੇ। ਬਿਲਕੁਲ। ਤੇ ਇੱਥੇ ਤੇ ਸਾਵਾ ਹੀ ਆਵਾ ਹੀ ਉੱਤੇ ਹੈ, ਨਾ ਸਕੂਲਾਂ 'ਚ ਟੀਚਰ, ਨਾ ਹਸਪਤਾਲਾਂ 'ਚ ਡਾਕਟਰ, ਨਿਆਂ ਪ੍ਰਣਾਲੀ ਦੇ ਤੇ ਹਾਲ ਹੀ ਛੱਡ ਦਿਓ। 5 ਕਰੋੜ ਕੇਸ ਜਿਹੜੇ ਪੈਂਡਿੰਗ ਅਦਾਲਤਾਂ 'ਚ ਤੁਰੇ ਫਿਰਦੇ ਆ। 5 ਕਰੋੜ ਕੇਸ ਦਾ ਮਤਲਬ ਹੈ 20 ਕਰੋੜ ਜਿਹੜੇ ਆ ਲੋਕ ਜਿਹੜੇ ਸਫਰਰ ਆ ਇੱਕ ਪਰਿਵਾਰ ਦੇ ਨਾਲ, ਤੁਸੀਂ ਚਾਰ ਬੰਦੇ ਵੀ ਜੇ ਲਾ ਲਓ। ਤੇ ਤੁਸੀਂ ਇਹ ਦੇਖੋ ਜਾਣ ਨੂੰ ਕਿੱਧਰ ਲਏ ਆਪਾਂ।
ਚਲੋ ਸਰ, ਯੂਪੀ ਦੇ ਕਾਸਗੰਜ ਦੇ ਵਿੱਚ ਇੱਕ ਟਰਾਲੀ ਜਿਹੜੀ ਹੈ ਉਹ ਤਲਾਬ ਦੇ ਵਿੱਚ ਡਿੱਗੀ, ਜਿਹਦੇ ਕਰਕੇ ਕਾਫੀ ਲੋਕ ਉਹਦੇ 'ਚ ਡੁੱਬੇ ਨੇ।
ਦੇਖੋ ਜੀ, ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ। ਟਰੈਕਟਰ ਟਰਾਲੀ ਤਲਾਅ 'ਚ ਡਿੱਗ, 24 ਬੰਦਿਆਂ ਦੀ ਫਿਲਹਾਲ ਕਹਿੰਦੇ ਮੌਤ ਹੋ ਗਈ ਤੇ ਇਹ ਦੱਸਿਆ ਜਾ ਰਿਹਾ ਇਹਦੇ ਵਿੱਚ 54 ਬੰਦੇ ਜਿਹੜੇ ਆ ਉਹ ਸੀਗੇ ਸਵਾਰ। ਹੁਣ ਲੋਕ ਦੱਸਦੇ ਆ ਵੀ ਇਹ ਸਪੀਡ ਜਿਹੜੀ ਜ਼ਿਆਦਾ ਸੀ ਗੱਡੀ ਦੀ, ਜੋ ਉੱਥੇ ਕੰਟਰੋਲ ਫਿਰ ਉਹ ਡਰਾਈਵਰ ਕੰਟਰੋਲ ਨਹੀਂ ਕਰ ਪਾਇਆ ਤੇ ਟਰੈਕਟਰ ਜਿਹੜਾ ਹੈ ਸੜਕ ਤੋਂ ਜਾ ਕੇ ਤਲਾਬ 'ਚ ਜਾ ਡਿੱਗਿਆ। ਇਹ ਮਾਘੀ ਪੂਰਨਿਮਾ ਦਾ ਤੇ ਟਰਾਲੀ ਜਿਹੜੀ ਹੈ ਕਾਸਗੰਜ ਜਿਹੜਾ ਕਾਦਰਗੰਜ ਘਾਟ, ਉੱਥੇ ਗੰਗਾ ਇਸ਼ਨਾਨ ਕਰਨ ਜਾ ਰਹੇ ਸੀਗੇ ਤੇ ਰਾਹ 'ਚ ਇਹ ਜਿਹੜਾ ਹਾਦਸਾ ਹੋਇਆ ਹੈ। ਲੋਕਾਂ ਨੇ ਕਿਹਾ ਵੀ ਦੇਖੋ, ਜਿਹੜੇ ਉੱਥੇ ਪਿੰਡ ਵਾਲੇ ਮਦਦ ਕਰਨ ਆਉਂਦੇ ਆ, ਲੋਕਾਂ ਕੋਸ਼ਿਸ਼ ਤਾਂ ਕੀਤੀ ਬਚਾਉਣ ਦੀ, ਪਰ ਕਹਿੰਦੇ ਵੀ ਜਿਹੜੀ ਟਰਾਲੀ ਨਾ ਜਦੋਂ ਡਿੱਗੀ ਤਲਾਅ ਦੇ ਵਿੱਚ ਤੇ ਉਹਦੇ ਥੱਲੇ ਵੀ ਆ ਕੇ ਬਹੁਤ ਸਾਰੇ ਜਿਹੜੇ ਬੰਦੇ ਉਹ ਦਬ ਗਏ। ਹੁਣ ਤੁਸੀਂ ਦੇਖੋ, ਫਿਰ ਕਹਿੰਦੇ ਵੀ ਜਦੋਂ ਸੱਪ ਨਿਕਲ ਤੋਂ ਬਾਹਰ ਲਕੀਰ ਪਿੱਟਦੇ ਹਾਂ ਅਸੀਂ, ਸਾਡਾ ਉੱਥੋਂ ਦੇ ਜਿਹੜੇ ਕਮਿਸ਼ਨਰ ਨੇ ਰਵਿੰਦਰ ਕੁਮਾਰ, ਉਹਨਾਂ ਦੱਸਿਆ ਵੀ 54 ਬੰਦੇ ਸੀਗੇ ਇਹਦੇ ਚ ਟਰਾਲੀ 'ਚ ਤੇ 24 ਬੰਦਿਆਂ ਦੀ ਕਹਿੰਦੇ ਹੋ ਗਈ ਹੈ ਮੌਤ ਤੇ ਹਰ ਜਿਹੜਾ ਮਰਨ ਵਾਲੇ ਨੂੰ 2-2 ਲੱਖ ਰੁਪਈਆ ਤੇ ਜਿਹੜਾ ਜ਼ਖਮੀ ਹੋਇਆ ਉਹਨੂੰ 50,000 ਰੁਪਇਆ ਦਿੱਤਾ ਜਾਏਗਾ। ਹੁਣ ਤੁਸੀਂ ਦੇਖੋ ਵੀ ਪਹਿਲੀ ਗੱਲ ਕਿ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਵੀ ਟਰਾਲੀ ਕੀ ਬੰਦਿਆਂ ਨੂੰ ਢੋਣ ਵਾਸਤੇ ਹੈਗੀ? ਟਰਾਲੀ ਤੇ ਹੈਗੀ ਵੀ ਕਣਕ ਲੈ ਜਾਣ ਵਾਸਤੇ। ਇੱਥੇ ਟਰਾਲੀ ਦੇ ਵਿੱਚ ਰੇਤਾ, ਟਰਾਲੀ ਦੇ ਵਿੱਚ ਬੰਦੇ, ਟਰਾਲੀ ਦੇ ਵਿੱਚ ਇੱਟਾਂ, ਮਤਲਬ ਕਾਨੂੰਨ ਨਾਂ ਦੀ ਜਿਵੇਂ ਨਾ ਕੋਈ ਚੀਜ਼ ਰਹਿ ਨਹੀਂ ਗਈ ਇੱਥੇ ਹਿੰਦੁਸਤਾਨ ਦੇ ਵਿੱਚ।
ਬਿਲਕੁਲ।
ਮਤਲਬ ਤੁਸੀਂ ਦੇਖੋ ਵੀ ਕਈ ਵਾਰੀ ਘਟਨਾਵਾਂ ਹੁੰਦੀਆਂ, ਤੁਸੀਂ ਵੇਖਿਆ ਹੋਵੇਗਾ ਮੇਲਿਆਂ ਜਦੋਂ ਮੇਲੇ ਹੁੰਦੇ ਨੇ ਤੇ ਇੱਥੋਂ ਬਹੁਤ ਸਾਰੇ ਲੋਕ ਟਰਾਲੀਆਂ ਟਰੱਕਾਂ ਦੇ ਵਿੱਚ ਕਿੱਦਾਂ ਫੱਟੇ ਲਾਏ ਹੁੰਦੇ ਉਹਨਾਂ ਨੇ, ਬਹਿ ਕੇ ਜਾਂਦੇ ਨੇ। ਮਤਲਬ ਇਹਨਾਂ ਨੂੰ ਜਾਨ ਦੀ ਵੀ ਕੋਈ ਪਰਵਾਹ ਨਹੀਂ ਹੈ। ਪਰ ਜਿਹੜੀ ਵੀ ਘਟਨਾ ਹੋਈ ਹੈ ਬਹੁਤ ਮੰਦਭਾਗੀ ਹੈ। ਇਹਦੇ ਤੋਂ ਸਬਕ ਵੀ ਲੈਣਾ ਚਾਹੀਦਾ ਹੈ ਸਾਰੀਆਂ ਸਰਕਾਰਾਂ ਨੂੰ ਵੀ, ਤਾਂ ਕਿ ਭਵਿੱਖ ਦੇ ਵਿੱਚ ਦੇਖੋ, ਜਾਂ ਤੇ ਸਾਨੂੰ ਲੱਗਦਾ ਵੀ ਸਾਡੀ ਆਬਾਦੀ ਬਹੁਤ ਆ ਵੀ ਕੁਝ ਜੇ ਚਲੇ ਜਾਂਦੇ ਲੋਕ, ਇਹ ਫਰਕ ਸਰਕਾਰਾਂ ਨੂੰ ਨਹੀਂ ਪੈਂਦਾ। ਹੁਣ ਸਰਕਾਰਾਂ ਨੂੰ ਭਾਵੇਂ ਫਰਕ ਨਾ ਪੈਂਦਾ ਹੋਵੇ, ਪਰ ਜਿਹਦਾ ਪਰਿਵਾਰ ਦਾ ਜੀ ਚਲਾ ਜਾਂਦਾ ਹੈ, ਤੁਸੀਂ ਦੇਖੋ ਉਹਦੇ ਤੇ ਕੀ ਬੀਤਦੀ ਹੈ। ਕਿਸੇ ਦਾ ਬੱਚਾ ਚਲਾ ਗਿਆ, ਕਿਸੇ ਦਾ ਭਰਾ ਚਲਾ ਗਿਆ, ਕਿਸੇ ਦੀ ਭੈਣ ਚਲੀ ਗਈ, ਕਿਸੇ ਦੀ ਮਾਂ ਚਲੀ ਗਈ, ਕਿਸੇ ਦਾ ਬਾਪ ਚਲਾ ਗਿਆ। ਤੁਸੀਂ ਇਹ ਦੇਖੋ, ਇਸ ਕਰਕੇ ਬਹੁਤ ਮੰਦਭਾਗੀ ਘਟਨਾ ਹੋਈ ਹੈ। ਇਸ ਤਰ੍ਹਾਂ ਦੀ ਘਟਨਾ ਗਾਂਹ ਨਾ ਹੋਵੇ। ਸਰਕਾਰਾਂ ਨੂੰ ਨਿੱਠ ਕੇ ਇਹਦੇ ਉੱਤੇ ਕੋਈ ਸਖਤ ਕਾਨੂੰਨ, ਕਾਨੂੰਨ ਤਾਂ ਬਹੁਤ ਨੇ ਪਰ ਲਾਗੂ ਨਹੀਂ ਹੁੰਦੇ। ਪੁਲਿਸ ਨੂੰ ਵੀ ਤੇ ਲੋਕਾਂ ਨੂੰ ਵੀ ਆਪਣੀ ਜਿਹੜੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਕੋਲਿਨ, ਸਮਾਂ ਹੋ ਗਿਆ, ਇਜਾਜ਼ਤ ਲਿਓ।
ਬਿਲਕੁਲ ਸਰ।
ਚਲੋ, ਜੇ ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।